ਪੰਜਾਬ ਦੇ ਵਿੱਚ ਪਾਣੀ ਨੇ ਤਰਾਹੀ ਤਰਾਹੀ ਮਚਾ ਦਿੱਤੀ ਹੈ। ਹਰ ਪਾਸੇ ਤਬਾਹੀ ਦੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ। ਸਰਹੱਦੀ ਇਲਾਕਿਆਂ ਦੇ ਵਿੱਚ ਹੜ੍ਹਾਂ ਨੇ ਲੋਕਾਂ ਦੀ ਨੀਂਦ ਉਡਾ ਦਿੱਤੀ, ਤਾਂ ਹੁਣ ਲੋਕਾਂ ਦੇ ਘਰਾਂ ਤੱਕ ਵੀ ਪਾਣੀ ਪਹੁੰਚ ਗਿਆ। ਤਾਜ਼ੀਆਂ ਤਸਵੀਰਾਂ ਤੁਹਾਨੂੰ ਜੋ ਸਕਰੀਨ ਦੇ ਉੱਤੇ ਨਜ਼ਰ ਆ ਰਹੀਆਂ ਨੇ, ਇਹ ਨੇ ਹੁਸ਼ਿਆਰਪੁਰ ਦੇ ਪਿੰਡ ਪੱਸੀ ਕਰੋੜਾ ਤੇ ਨਾਰਨੌਲ ਦੀਆਂ, ਜਿੱਥੇ ਕਿ ਭਾਰੀ ਮੀਂਹ ਨੇ ਲੋਕਾਂ ਦਾ ਜੀਣਾ ਮੁਹਾਲ ਕਰ ਦਿੱਤਾ। ਸੜਕਾਂ ਧੱਸ ਚੁੱਕੀਆਂ ਨੇ, ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚ ਚੁੱਕਿਆ ਤੇ ਲੋਕ ਹੁਣ ਬੇਵਸ ਹੋ ਕੇ ਸਿਰਫ ਸਰਕਾਰ ਤੇ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾ ਰਹੇ ਨੇ। ਕੀ ਕੁਝ ਕਹਿ ਰਹੇ ਨੇ ਪੀੜਤ ਲੋਕ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਡੇਢ ਵਜੇ ਤੱਕ ਕੰਟੀਨਿਊ ਚੱਲੀ ਰਹੀ। ਉਸ ਤੋਂ ਬਾਅਦ ਜਿਹੜਾ ਅਸੀਂ ਤਕਰੀਬਨ ਦੋ ਕੁ ਵਜੇ ਆ ਕਰ ਇੱਧਰ ਦੇਖਣ ਲੱਗੇ ਹਾਂ, ਤਾਂ ਪਿੰਡ ਪੱਸੀ ਕਰੋੜੇ ਦੇ ਸੱਤ ਅੱਠ ਘਰ ਐਸੇ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਚਾਰ ਚਾਰ ਫੁੱਟ ਪਾਣੀ ਜਾ ਚੁੱਕਿਆ। ਇਹੋ ਹੀ ਹਿਸਾਬ ਪੂਰੀ ਸੜਕ ਬਰਬਾਦ ਹੋ ਗਈ ਹੈ, ਪਸ਼ੂਆਂ ਦੀ ਬੁਰੀ ਹਾਲਤ ਹੈ, ਚਾਰੇ ਪੱਠੇ ਦਾ ਜਿਹੜਾ ਰੱਖੇ ਰਖਾਏ ਦੇ ਸਟੋਰ ਕੀਤੇ ਤੇ ਉਹ ਵੀ ਖਰਾਬ ਹੋ ਗਏ ਨੇ। ਤਾਂ ਇਤਨੀ ਬੁਰੀ ਹਾਲਤ ਹੈ ਵੀ ਆ ਹੁਣ ਚੱਲਣਾ ਫਿਰਨਾ ਵੀ ਮੌਕੇ 'ਤੇ ਵੀ ਆ ਕਰ ਮਹਿਕਮਾ ਵੀ ਦੇਖ ਸਕਦਾ, ਕੋਈ ਵੀ ਆ ਕਰ ਇੱਧਰ ਪਿੰਡ ਦੋਹਾਂ ਪਿੰਡਾਂ ਦੀ ਇੱਕ ਪ- ਖਾਸ ਪੱਸੀ ਕਰੋੜਾ ਤੇ ਨਾਰਨੌਲ, ਜਿੱਥੇ ਨੁਕਸਾਨ ਹੋਇਆ ਦਸ ਦਸ ਫੁੱਟ ਤੱਕ ਅ, ਖੱਡੇ ਪੈ ਗਏ। ਇਹ
ਨੁਕਸਾਨ ਜਿਹੜਾ ਤੁਸੀਂ ਸੜਕਾਂ ਵੀ ਟੁੱਟੀਆਂ ਹੋਈਆਂ ਹਨ, ਲੋਕਾਂ ਦੇ ਕਹਿੰਦੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਵੜ ਗਿਆ, ਦੁਕਾਨਾਂ 'ਚ ਵੜ ਗਿਆ ਪਾਣੀ।
ਦੁਕਾਨਾਂ ਘਰਾਂ 'ਚ ਵਿੱਚ ਆ, ਮੈਂ ਖੁਦ ਦੇਖਣ ਗਿਆ, ਸੱਤ ਅੱਠ ਘਰ ਇੱਕ ਪੱਚੀ ਕਰੋੜੇ ਦੇ ਨੇ ਜਿਹੜੇ, ਇਹਨਾਂ ਦੇ ਘਰਾਂ 'ਚ ਪਾਣੀ ਗਿਆ।
ਉਹ ਕਹਿੰਦੇ ਨੇ ਤੁਹਾਡੇ ਹੋਰ ਵੀ ਮੇਰੇ ਪਿੰਡ ਤੁਹਾਡੇ ਗੱਲ ਹੋਈ ਆ ਅ, ਵਿਅਕਤੀਆਂ ਦੇ ਨਾਲ, ਉਹ ਕਹਿੰਦੇ ਜਿੱਦਾਂ ਬੱਦਲ ਨਹੀਂ ਫਟਿਆ ਹੁੰਦਾ ਇਸ ਤਰੀਕੇ ਨਾਲ ਉੱਪਰਲੇ ਪਾਸੇ ਹੋਇਆ ਇੱਕਦਮ ਹੀ ਪਾਣੀ।
ਬੱਦਲ ਫਟਿਆ ਜੀ, ਇਹ ਇਹ ਬੱਦਲ ਫਟਿਆ। ਜਿੱਥੇ ਜਿ- ਜਿੱਥੇ ਚ- ਕੇਸ ਚਾਂਸ ਹੋਇਆ ਉੱਥੇ ਤਕਰੀਬਨ ਛੇ ਸੱਤ ਅੱਠ ਫੁੱਟ ਤੱਕ ਖੱਡੇ ਪਈ ਗਏ।
ਹੂੰ
ਉਹ ਫਿਰ ਪਾਣੀ ਤਕਰੀਬਨ ਦੋ ਕਿਲੋਮੀਟਰ ਸਾਡਾ ਪਿੰਡ ਥੱਲੇ, ਡੇਢ ਦੋ ਪਿੰਡ, ਅ, ਕਿਲੋਮੀਟਰ ਪੱਚੀ ਕਰੋੜਾਂ ਦਾ ਨਾਰਨੌਲ, ਉਹ ਸਾਰਾ ਹੀ ਪਾਣੀ ਜਿਹੜਾ ਇਹਨਾਂ ਘਰਾਂ ਦੇ ਵਿੱਚ, ਇਹਨਾਂ ਪਿੰਡੇ ਦੇ ਦੋਵਾਂ ਪਿੰਡਾਂ 'ਚ ਆਇਆ।
ਫਸਲਾਂ ਦਾ ਕਿੰਨਾ ਕੁ ਨੁਕਸਾਨ ਹੈ?
ਫਸਲਾਂ ਦਾ ਤੇ ਛੇ ਛੇ ਫੁੱਟ ਚਾਰ ਚਾਰ ਫੁੱਟ ਪਾਣੀ ਚੜ੍ਹੇ ਆ, ਉਹ ਤਾਂ ਬਰਬਾਦ ਹੀ ਹੋਈ ਗਈ ਹੈ।
ਬਾਬਾ ਜੀ, ਦੇਖਿਆ ਕਦੀ ਪਹਿਲੇ ਵੀ ਬੱਦਲ ਇਸ ਤਰ੍ਹਾਂ ਦੀ ਕਦੀ ਪੰਜਾਬ 'ਚ?
ਨਹੀਂ, ਮੈਂ ਮੈਂ ਅੱਸੀ ਸਾਲ ਦਾ, ਇਹ ਸਾਡੀ ਪਹੁੰਚ ਹੀ ਗਏ ਹਾਂ, ਤਕਰੀਬਨ ਸੱਤਰ ਸਾਲ ਤੋਂ ਹੋਸ਼ ਸੰਭਾਲੀ ਦੀ ਹੈ, ਛਿਹੱਤਰ ਸਾਲ ਤੋਂ ਐਸਾ ਚਾਂਸ ਅਸੀਂ ਨਹੀਂ ਦੇਖਿਆ ਜੀ,
ਤੁਹਾਡੀ ਉਮਰ ਬਹੁਤ ਜ਼ਿਆਦਾ ਹੋ ਗਈ ਹੈ। ਤੇ ਪ੍ਰਸ਼ਾਸਨ ਤਾਂ ਕੋਈ ਪਹੁੰਚਿਆ ਇੱਥੇ?
ਅੱਜ ਤੱਕ ਕੋਈ ਨਹੀਂ ਆਇਆ।
ਪਿੰਡ ਪੱਸੀ ਕਰੋੜਾ, ਨਾਮ ਸੁਰਿੰਦਰ ਸਿੰਘ ਬਾਜਵਾ ਜੀ। ਮੈਂ ਉੱਪਰ ਰਹਿੰਦਾ, ਜੰਗਲ ਦੇ ਨਾਲ ਆ ਬਿਲਕੁਲ ਮੇਰਾ ਏਰੀਆ। ਤਾਂ ਮੈਂ ਛੱਤ 'ਤੇ ਖੜ੍ਹਾ ਸੀ ਉਸ ਵਕਤ, ਤਾਂ ਤਕਰੀਬਨ ਬਾਰਾਂ ਵੱਜ ਕੇ ਵੀਹ ਮਿੰਟ ਦੀ ਗੱਲ ਹੈ, ਬਾਰਾਂ ਵੱਜ ਕੇ ਵੀਹ ਮਿੰਟ ਦੀ ਗੱਲ ਹੈ, ਅਤੇ ਤਕਰੀਬ ਬਹੁਤ ਜ਼ੋਰ ਨਾਲ ਖੜਾਕਾ ਹੋਇਆ, ਬਹੁਤ ਜ਼ੋਰ ਨਾਲ ਖੜਾਕਾ ਹੋਇਆ ਅਤੇ ਮੈਂ ਇੱਕ ਵਾਰੀ ਤਾਂ ਘਬਰਾ ਗਿਆ ਕਿ ਪਤਾ ਨਹੀਂ ਕੀ ਹੋਇਆ, ਅਤੇ ਦੇਖਿਆ ਤਾਂ ਉੱਪਰ ਤਕਰੀਬਨ ਕਾਫੀ ਜ਼ੋਰ ਨਾਲ ਪਾਣੀ ਥੱਲੇ ਗਿਰ ਰਿਹਾ ਸੀ।
ਹੂੰ
ਅਤੇ ਮੈਂ ਫਿਰ ਰੌਲਾ ਪਾਇਆ, ਮੈਂ ਕਿਹਾ ਇਹ ਤਾਂ ਬੱਦਲ ਫਟ ਗਿਆ, ਬੱਦਲ ਫਟ ਗਿਆ। ਫਿਰ ਫਿਰ ਦੌੜਿਆ ਮੈਂ, ਜਦ ਤੱਕ ਮੈਂ ਦੌੜ ਕੇ ਆਪਣੇ ਖੇਤਾਂ ਵਾਲੇ ਪਾਸੇ ਨੂੰ ਆਇਆ ਤਾਂ ਤਕਰੀਬਨ ਦਸ ਦਸ ਫੁੱਟ ਪਾਣੀ ਸਾਡੇ ਖੇਤਾਂ ਦੇ ਵਿੱਚੋਂ ਦੀ ਜਾ ਰਿਹਾ ਸੀ।
ਹੂੰ।
ਤੇ ਨੁਕਸਾਨ ਕਹਿੰਦੇ ਬਹੁਤ ਜ਼ਿਆਦਾ ਹੋ ਗਿਆ, ਲੋਕੀ ਕਹਿੰਦੇ ਤਰੇੜਾਂ ਆ ਗਈਆਂ ਸਾਡੇ ਘਰਾਂ ਦੇ ਵਿੱਚ।
ਬਹੁਤ ਜ਼ਿਆਦਾ ਨੁਕਸਾਨ ਹੈ ਬਿਲਕੁਲ ਜੀ, ਦੋ ਤਿੰਨ ਘਰ ਤਾਂ ਨੁਕਸਾਨ ਬਹੁਤੇ ਜ਼ਿਆਦਾ ਗਏ ਹੋਏ ਨੇ। ਬਾਕੀ ਜਿਹੜਾ ਨਾਲਾ ਉਹ ਥੋੜ੍ਹਾ ਟਾਈਟ ਹੈ, ਉਹਨੂੰ ਸੈੱਟ ਕੀਤਾ ਜਾਏ, ਵਧੀਆ ਬਣਾਇਆ ਜਾਏ ਤੇ ਇਹਦਾ ਪਾਣੀ ਨੂੰ ਨਿਕਾਸੀ ਦਾ ਕੋਈ ਰਾਹ ਬਣ ਸਕਦਾ।
ਮੈਂ ਨਾ ਉੱਪਰ ਅ, ਤੁਹਾਡੇ ਨਾਲ ਹੀ ਮੈਂ ਦੇਖੀ ਤਸਵੀਰ ਉੱਪਰਲੇ ਪਾਸੇ ਤੁਹਾਡੇ ਜਿਹੜਾ ਉੱਪਰਲਾ ਏਰੀਆ ਹੈਗਾ ਜਿਹੜਾ ਪਿੰਡ ਹੈ, ਉੱਥੇ ਤਾਂ ਬਹੁਤ ਜ਼ਿਆਦਾ ਨੁਕਸਾਨ, ਉੱਥੇ ਵੀ ਬਹੁਤ ਟੋਏ ਪੈ ਗਏ ਹੋਏ ਆ, ਇਹ ਪਹਾੜਾਂ ਦੇ ਪਹਾੜ ਖਿਸਕੇ ਹੋਏ ਪੂਰੇ।
ਹਾਂਜੀ, ਬਹੁਤ। ਮੈਂ ਕਿਹਾ ਜੀ ਮੇਰੀ ਤਕਰੀਬਨ ਪੰਜ ਛੇ ਕਿੱਲੇ ਦੀ ਇੱਕ ਲੀਡ ਹੈ, ਜਿਹਦੇ ਵਿੱਚ ਮੈਂ ਉੱਪਰ ਜਾਲੀ ਲਾਈ ਹੋਈ ਸੀ ਅਤੇ ਤਕਰੀਬਨ ਜ਼ਮੀਨ ਥੱਲੇ ਮੇਰੀ ਪੱਧਰੀ ਹੈ, ਉੱਪਰ ਪਹਾੜ ਸੀ। ਉਹ ਤਕਰੀਬਨ ਜਾਲੀ ਸਣੇ ਪਹਾੜ ਗਰਕ ਕੇ ਮੈਂ ਥੱਲੇ ਆ ਗਿਆ, ਪੂਰਾ ਛੇ ਸੱਤ ਕਿੱਲਿਆਂ ਦਾ ਪੂਰਾ ਗਰਕ ਕੇ ਥੱਲੇ ਨੂੰ ਆ ਗਿਆ। ਉਹਦੇ ਵਿੱਚੋਂ ਦੀ ਪਾਣੀ ਸਾਰਾ ਤਬਾਹੀ ਹਾਈ ਹੋ ਰਹੀ।
ਜ਼ਿੰਦਗੀ 'ਚ ਦੇਖਿਆ ਕਦੀ ਇੱਦਾਂ ਦਾ ਮੰਜ਼ਰ ਪਹਿਲੀ ਵਾਰੀ?
ਮੈਂ ਨਹੀਂ, ਤੋਬਾ ਤੋਬਾ, ਪਹਿਲੀ ਵਾਰੀ ਜੀ ਇਹੋ ਜਿਹਾ।
ਕੀ ਮੰਗ ਕਰਨਾ ਚਾਹੁੰਦੇ ਹੋ ਹੁਣ?
ਦੇਖੋ ਜੀ, ਪ੍ਰਸ਼ਾਸਨ ਨੂੰ ਕੁਛ ਨਾ ਕੁਛ ਸਾਡਾ ਵੀ ਦੇਖਣਾ ਚਾਹੀਦਾ। ਬਾਕੀ ਰੋਡਾਂ ਦਾ ਜ਼ਰੂਰੀ ਹੈ, ਸਾਡੇ ਲੰਘਣ ਵੜਨ ਦਾ ਕੋਈ ਰਾਹ ਨਹੀਂ ਰਿਹਾ, ਇੱਕ ਦੂਜੇ ਨਾਲ ਤਾਲਮੇਲ ਟੁੱਟ ਗਿਆ।
ਹੂੰ ਹੂੰ
ਰਾਤ ਨੂੰ ਹੋਰ ਅੱਗੇ ਬੱਦਲ ਫਿਰ ਚੜ੍ਹਿਆ ਹੋਇਆ, ਜੇ ਵੱਧ ਘੱਟ ਬਾਰਿਸ਼ ਹੋ ਗਈ ਤਾਂ ਕਿਸੇ ਨਾਲ ਕਿਸੇ ਨਾਲ ਤਾਲਮੇਲ ਕਿੱਦਾਂ ਕਰਨੇ ਨੇ। ਬਾਕੀ ਇਹ ਗਰੀਬ ਪਿੰਡ ਹੈ, ਇਸ ਪਿੰਡ ਦਾ ਕੁਛ ਦੇਖਿਆ ਜਾਏ, ਜਿਹੜੇ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਨੁਕਸਾਨ ਭਰਿਆ ਜਾਏ ਮਾੜਾ ਮੋਟਾ, ਤਾਂ ਪ੍ਰਸ਼ਾਸਨ ਕੁਛ ਨਾ ਕੁਛ ਤਾਂ ਕਰੇ।
ਇੱਦਾਂ ਦਸ ਕੁ ਵਜੇ ਤੋਂ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਸੀ, ਉਸ ਤੋਂ ਬਾਅਦ ਥੋੜ੍ਹਾ ਵੱਧ ਗਿਆ।
ਹੂੰ
ਫਿਰ ਅਚਾਨਕ ਪਤਾ ਨਹੀਂ ਕੀ ਹੋਇਆ, ਸਾਡੇ ਪਿੱਛੇ ਡੰਗਰ ਬੰਨ੍ਹਦੇ ਆ ਸਾਡੀ ਮੇਰੀ ਜਠਾਣੀ ਜੀ, ਅਸੀਂ ਪਿੱਛੇ ਦੇਖਣ ਗਏ ਕਿ ਚਲੋ ਦੇਖਦੇ ਹਾਂ ਪਿੱਛੇ ਕੀ ਪਾਣੀ ਦਾ ਕੀ ਹਿਸਾਬ ਕਿਤਾਬ ਆ।
ਹੂੰ
ਬਸ ਦੋ ਮਿੰਟ ਬਾਅਦ ਹੀ ਅਸੀਂ ਅਸੀਂ ਉੱਥੇ ਹੀ ਸੀਗੇ ਅਤੇ ਉਦੋਂ ਸਾਨੂੰ ਆਵਾਜ਼ ਆਉਣੀ ਸ਼ੁਰੂ ਹੋ ਗਈ ਕਿ ਕੋਈ ਜਿਸ ਤਰ੍ਹਾਂ ਬੱਦਲ ਫਟਿਆ ਹੈ ਜਾਂ ਕੀ ਕੁਛ ਹੋਇਆ ਆ ਉੱਪਰ।
ਹੂੰ ਹੂੰ
ਅਤੇ ਉਸ ਤੋਂ ਬਾਅਦ ਪਾਣੀ ਥੱਲੇ ਆਉਣਾ ਸ਼ੁਰੂ ਹੋ ਗਿਆ। ਅਸੀਂ ਫਟਾਫਟ ਡੰਗਰ ਖੋਲ੍ਹੇ ਆਪਣੇ, ਅਸੀਂ ਅੱਗੇ ਲਿਆਂਦੇ ਆ ਅਤੇ ਅੱਗੇ ਵੀ ਸਾਰਾ ਪਾਣੀ, ਮਤਲਬ ਕਿ ਇੰਨਾ ਜ਼ਿਆਦਾ ਪਾਣੀ ਅਚਾਨਕ ਆ ਜਾਂਦਾ ਆ ਕਿ ਸਾਰਾ ਸਾਡੇ ਘਰਾਂ 'ਚ ਵੀ ਵੜ ਜਾਂਦਾ ਆ ਔਰ ਸਾਡੀ ਗਲੀ 'ਚ ਵੀ ਲੱਕ ਲੱਕ ਤੋਂ ਵੀ ਜ਼ਿਆਦਾ ਜ਼ਿਆਦਾ ਪਾਣੀ ਹੋ ਜਾਂਦਾ ਉੱਥੇ।
ਨੁਕਸਾਨ ਤਾਂ ਨਹੀਂ ਜ਼ਿਆਦਾ ਹੋਇਆ?
ਨੁਕਸਾਨ ਇਹ ਆ ਵੀ ਸਾਡੇ ਕਮਰਿਆਂ ਤਰੇੜਾਂ ਆ ਗਈਆਂ ਆ।
ਹੂੰ
ਥੱਲੇ ਜਿਹੜਾ ਸਾਡਾ ਇੱਕ ਗਲੀ ਦੀ ਕੰਧ ਆ, ਉਹਦੇ ਥੱਲੇ ਨੌਰ ਪੈ ਗਿਆ ਆ ਅਤੇ ਉਹ ਹੁਣ ਸਾਨੂੰ ਘਰ ਦਾ ਵੀ ਥੋੜ੍ਹਾ ਖਤਰਾ ਹੀ ਆ।
ਮੰਗ ਕੀ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਵੀ ਜੋ ਸਾਡਾ ਨੁਕਸਾਨ ਹੋਇਆ, ਸਾਡਾ ਥੋੜ੍ਹੀ ਪੂਰਤੀ ਕੀਤੀ ਜਾਵੇ, ਸਾਡੀ ਮਦਦ ਕੀਤੀ ਜਾਵੇ।
ਰਾਮਜੀ ਦਾਸ ਬਚਨੋ ਦੇਵੀ। ਹਾਂਜੀ।
ਕੀ ਹੋਇਆ ਸੀ ਜਦੋਂ ਕਹਿੰਦੇ ਡੰਗਾ?
ਜਿੱਲੇ ਪਾਣੀ ਆਇਆ ਨਾ, ਯਕਦਮ ਹੀ ਪਾਣੀ ਆਇਆ। ਅਸੀਂ ਕਿਹਾ ਪਤਾ ਨਹੀਂ ਕੀ ਹੋ ਗਿਆ ਪਿੱਛੇ, ਇੰਨਾ ਬਾਜ ਆਈ ਪਾਣੀ ਦੀ। ਜਿੱਲੇ ਬਾਜ ਆਈ, ਅਸੀਂ ਪਿੱਛੇ ਦੇਖਣ ਗਏ ਤਾਂ ਉਹ ਜਿਹੜਾ ਡੰਗਾ ਚਿਣਿਆ ਸੀ ਨਾ, ਸਾਰਾ ਹੀ ਡੰਗਾ ਰੁੜ ਗਿਆ, ਇੱਕ ਬੱਟਾ ਨਹੀਂ ਉੱਥੇ ਰਿਹਾ। ਅਸੀਂ ਪਸ਼ੂ ਦੌੜ ਕੇ, ਮੁੰਡਾ ਕਹਿੰਦਾ ਮੰਮੀ ਦੌੜੋ ਦੌੜੋ, ਪਸ਼ੂ ਨੂੰ ਬੰਨੋ ਬਾਹਰ। ਫਿਰ ਮੈਂ ਬਰਖਾ 'ਚ ਬਾਹਰ ਪਸ਼ੂ ਬੰਨੇ, ਤੂੜੀ ਅੰਦਰ ਰੱਖੀ, ਸਾਰੇ ਪਸ਼ੂ ਵੀ ਰੁੜ ਜਾਣੇ ਇਹ ਜਿੱਦਾਂ ਡੰਗਾ, ਜਿੱਦਾਂ ਬਾਰਿਸ਼ ਆਈ, ਇੰਨੀ ਜ਼ੋਰ ਦੀ ਬਾਰਿਸ਼ ਆਈ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਮੰਗ ਇਹ ਕਰਦੇ ਹਾਂ ਵੀ ਹੁਣ ਉਹ ਸਾਨੂੰ ਪੱਕਾ ਪੱਕੀ ਚੀਜ਼ ਹੋਣੀ ਚਾਹੀਦੀ ਹੈ। ਹਾਂਜੀ।
ਠੀਕ ਹੈ ਜੀ।
ਸਰ, ਇਹ ਦੁਪਹਿਰ ਦਾ ਟਾਈਮ ਸੀਗਾ ਜੀ, ਲੋਕੀ ਘਰਾਂ 'ਚ ਸੀਗੇ ਅਤੇ ਅਚਾਨਕ ਹੀ ਪਾਣੀ, ਜਿੱਦਾਂ ਦਰਿਆ ਦਾ ਹੜ੍ਹ ਨਹੀਂ ਆਉਂਦਾ ਜੀ, ਇੱਦਾਂ ਯਕਦਮ ਹੀ ਪਾਣੀ ਯਾਨੀ ਕਿ ਨਾ ਉੱਪਰੋਂ ਆ ਗਿਆ।
ਹੂੰ ਹੂੰ
ਇੱਦਾਂ ਲੱਗਿਆ ਜਿੱਦਾਂ ਕਿਤੇ ਬੱਦਲ ਫਟਿਆ ਉੱਪਰ ਕਿਤੇ ਬੰਨ ਦੇ ਵਿੱਚ।
ਹੂੰ ਹੂੰ
ਅਚਾਨਕ ਹੀ ਪਾਣੀ ਆ ਗਿਆ, ਪਤਾ ਹੀ ਨਹੀਂ ਲੱਗਾ ਕਿਸੇ ਨੂੰ।
ਹੂੰ
ਜਿਸ ਵੇਲੇ ਨੂੰ ਪਾਣੀ ਆਇਆ ਤਾਂ ਉਸਲੇ ਨੂੰ ਗਲ ਗਲ ਪਾਣੀ ਜਾਂਦਾ ਪਿਆ ਜੀ।
ਨੁਕਸਾਨ ਕਿੰਨਾ ਕੁ ਹੋਇਆ ਵਾ?
ਨੁਕਸਾਨ ਕਾਫੀ ਹੋਇਆ, ਕੋਈ ਦਸ ਪੰਦਰਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਘੁੰਮ ਗਿਆ ਜੀ।
ਹੂੰ
ਬਾਕੀ ਜ਼ਮੀਨਾਂ, ਫਸਲ ਦਾ ਵੀ, ਫਸਲ ਤਾਂ ਜਾਣੀ ਕਿ ਡੁੱਬ ਗਈ ਹੈ ਪਾਣੀ ਦੀ।
ਫਸਲ ਦਾ ਤਾਂ ਆਮ ਹੀ ਹੋਈ ਗਿਆ।
ਉਹ ਤਾਂ ਹੁਣ ਜਾ ਕੇ ਹੀ ਪਤਾ ਲੱਗੇਗਾ ਜੀ, ਕਿਉਂਕਿ ਪਾਣੀ ਜ਼ਿਆਦਾ ਉੱਧਰ ਜਾ ਨਹੀਂ ਜਾ ਰਿਹਾ।
ਹੂੰ
ਅਤੇ ਬਾਕੀ ਲੋਕਾਂ ਦੇ ਘਰਾਂ 'ਚ ਹੀ ਪਾਣੀ, ਬਾਕੀ ਸੜਕ ਉੜਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਠੀਕ ਹੈ।
ਕਦੀ ਪਹਿਲੇ ਵੀ ਇਦਾਂ ਹੀ ਤਸਵੀਰ ਦੇਖੀ ਜਾਂ ਅੱਜ ਪਹਿਲੀ ਵਾਰ ਦੇਖਿਆ ਇੰਨਾ ਪਾਣੀ?
ਨਹੀਂ, ਇੱਦਾਂ ਦਾ ਅਸੀਂ ਪਾਣੀ ਨਹੀਂ ਦੇਖਿਆ ਜੀ ਅਸੀਂ, ਜਿੰਨੀ ਕਿ ਸਾਡੀ ਉਮਰ ਆ, ਅਸੀਂ ਨਹੀਂ ਇੱਦਾਂ ਦਾ ਪਾਣੀ ਦੇਖਿਆ।
ਉਸ ਵੇਲੇ ਜੀ ਪਾਣੀ ਮਤਲਬ ਪਹਿਲੇ ਥੋੜ੍ਹਾ ਥੋੜ੍ਹਾ ਸੋਚਿਆ ਬਾਰਿਸ਼ ਦਾ ਪਾਣੀ ਆਏਗਾ, ਬਾਰਿਸ਼ ਕਰਕੇ ਅੱਧਾ ਘੰਟਾ ਬਾਰਿਸ਼ ਦਾ ਪਾਣੀ ਥੋੜ੍ਹਾ ਥੋੜ੍ਹਾ ਆਉਂਦਾ ਰਿਹਾ, ਯਕਦਮ ਹੀ ਫਲੱਡ ਆਇਆ, ਇਹ ਦੀਵਾਰ ਦੇ ਬਰਾਬਰ ਪਾਣੀ ਤਾਂ ਅੰਦਰ ਵੜਿਆ ਹੈ।
ਹੂੰ ਹੂੰ
ਬਹੁਤ ਬੁਰਾ ਹਾਲ, ਸਾਰੇ ਖਾਲੇ ਵੀ ਉਸ ਵੇਲੇ ਪਏ ਜਿਸਲੇ ਫਲੱਡ ਪੂਰਾ ਆਇਆ।
ਹੂੰ
ਮਤਲਬ ਪਾਣੀ ਇੰਨਾ ਸਾਫ਼ ਹੈ, ਮਤਲਬ ਪੁੱਛੋ ਮਤ।
ਹੂੰ
ਨੁਕਸਾਨ ਕਾਫੀ ਹੋ, ਸਾਡੇ ਆਪਣੇ ਮਕਾਨਾਂ ਵਿੱਚ ਵੀ ਵੜਿਆ ਪਾਣੀ, ਉਹ ਸਾਹਮਣੇ ਮਕਾਨ ਹੈਗੇ ਸਾਡੇ, ਉੱਥੇ ਵੜਿਆ ਸਾ ਨਾ ਜੋ ਤੁਹਾਡਾ ਹੁਕਮ ਦੁਕਾਨ।
ਕੀ ਮੰਗ ਕਰਨਾ ਚਾਹੁੰਦੇ ਹੋ?
ਤਾਂ ਤੁਸੀਂ ਸੁਣਿਆ ਲੋਕਾਂ ਦੀ ਗੁਹਾਰ ਜੋ ਪ੍ਰਸ਼ਾਸਨ ਤੇ ਸਰਕਾਰ ਦੇ ਅੱਗੇ ਗੁਹਾਰ ਲਗਾ ਰਹੇ ਨੇ। ਦਰਅਸਲ ਪੰਜਾਬ ਦੇ ਵਿੱਚ ਇਹ ਹੜ੍ਹਾਂ ਦੀ ਤਸਵੀਰ ਤੁਹਾਨੂੰ ਜੋ ਨਜ਼ਰ ਆ ਰਹੀ ਹੈ, ਇਸ ਦਾ ਕਾਰਨ ਹੈ ਜੋ ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟ ਰਹੇ ਨੇ, ਬਾਰਿਸ਼ ਹੋ ਰਹੀ ਹੈ। ਤਾਂ ਹਿਮਾਚਲ ਦੇ ਵਿੱਚ ਬਰਸਾਤ ਹੋਣ ਦੇ ਕਰਕੇ, ਬੱਦਲ ਫਟਣ ਦੇ ਕਰਕੇ ਪੰਜਾਬ ਦੇ ਵਿੱਚ ਹੜ੍ਹਾਂ ਵਾਲੀ ਸਥਿਤੀ ਪੈਦਾ ਹੋ ਗਈ ਹੈ। ਆਖਰ ਕਦੋਂ ਤੱਕ ਇਸ ਤਰੀਕੇ ਦੀਆਂ ਸਥਿਤੀਆਂ ਪੰਜਾਬ ਦੇ ਵਿੱਚ ਪੈਦਾ ਹੁੰਦੀਆਂ ਰਹਿਣਗੀਆਂ, ਆਉਣ ਵਾਲਾ ਸਮਾਂ ਦੱਸੇਗਾ।